ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ 5 ਨਿਸ਼ਾਨੀਆਂ ਜਿਹੜੀਆਂ ਔਰਤਾਂ ਆਪਣੇ ਜੀਵਨ ਵਿੱਚ ਬਹੁਤ ਰਾਜ ਕਰਦੀਆਂ ਹਨ, ਸੁਖੀ ਜੀਵਨ ਬਤੀਤ ਕਰਦੀਆਂ ਹਨ। ਪਹਿਲੀ, ਜਿਵੇਂ ਕਿ ਜਿਸ ਲੜਕੀ ਦੇ ਨੱਕ ਦੇ ਅਗਲੇ ਹਿੱਸੇ ਉੱਪਰ ਤਿਲ ਹੋਵੇ ਕਾਲਾ, ਉਹ ਕੁੜੀ ਹਮੇਸ਼ਾ ਆਪਣੇ ਜੀਵਨ 'ਚ ਬਹੁਤ ਸੁੱਖ ਭੋਗਦੀ ਆ, ਬਹੁਤ ਸੁਖੀ ਰਹਿੰਦੀ ਆ। ਜਿਨ੍ਹਾਂ ਔਰਤਾਂ ਦੀ ਸੱਜੀ ਗੱਲ੍ਹ ਦੇ ਉੱਪਰ ਤਿਲ ਹੋਵੇ, ਉਹ ਔਰਤਾਂ ਨੂੰ ਹਮੇਸ਼ਾ ਇੱਕ ਬਹੁਤ ਹੀ ਸੇਵਾ ਕਰਨ ਵਾਲਾ ਬੱਚਾ ਮਿਲਦਾ ਹੈ, ਪੈਦਾ ਹੁੰਦਾ ਹੈ, ਔਲਾਦ ਪ੍ਰਾਪਤ ਹੁੰਦੀ ਹੈ ਅਤੇ ਉਹ ਔਲਾਦ ਉਸ ਨੂੰ ਬਹੁਤ ਹੀ ਸੁਖੀ ਜੀਵਨ ਦਿੰਦੀ ਹੈ। ਜਿਨ੍ਹਾਂ ਔਰਤਾਂ ਦੀ ਖੱਬੀ ਗੱਲ੍ਹ ਉੱਪਰ ਤਿਲ ਹੋਵੇ, ਉਹਨਾਂ ਔਰਤਾਂ ਕੋਲ ਕਦੇ ਵੀ ਪੈਸੇ ਧਨ ਦੀ ਕਮੀ ਨਹੀਂ ਹੁੰਦੀ, ਉਹ ਵੀ ਬਹੁਤ ਸੁੱਖ ਭੋਗਦੀਆਂ ਹਨ। ਅਗਰ ਔਰਤ ਦੇ ਤਿਲ ਦੋਨਾਂ ਅੱਖਾਂ ਦੇ ਵਿਚਕਾਰ ਸੈਂਟਰ 'ਚ ਹੋਵੇ, ਉਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜਿਸ ਔਰਤ ਦੇ ਮੱਥੇ ਉੱਪਰ ਤਿਲ ਹੋਵੇ, ਉਹ ਔਰਤ ਆਪਣੇ ਕਰਮਾਂ ਵਿੱਚ ਬਹੁਤ ਹੀ ਜ਼ਿਆਦਾ ਸੁੱਖ ਭੋਗਣ ਵਾਲਾ ਰਾਜ ਯੋਗ ਲੈ ਕੇ ਆਉਂਦੀ ਹੈ, ਬਹੁਤ ਸੁਖੀ ਰਹਿੰਦੀ ਹੈ ਜੀਵਨ 'ਚ। ਅਗਰ ਤਿਲ ਸੱਜੀ ਅੱਖ ਦੇ ਉੱਪਰ ਹੋਵੇ ਤਾਂ ਉਸ ਦਾ ਵੀ ਜੀਵਨ ਬਹੁਤ ਹੀ ਸੁੱਖਾਂ ਭਰਿਆ ਹੁੰਦਾ ਹੈ। ਦੇਖੋ ਜੀ, ਇਹ ਤਾਂ ਸਾਰੀਆਂ ਪਰਮਾਤਮਾ ਦੀਆਂ ਨਿਸ਼ਾਨੀਆਂ ਨੇ, ਹਨਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।